ਦਾ ਲਾਭ ਨਾ ਕਰਦੇ ਹੋ ਠੀਕ ਹੈ ਭਾਈ ਪੁੱਜੀ ਹੈ ਹਾਂਜੀ ਕੀ ਨਾਮ ਹੈ ਜੀ ਆਪਣਾ ਕੁਲਦੀਪ ਕੌਰ ਤੁਸੀਂ ਜਸਪਾਲ ਸਿੰਘ ਦੀ ਪਤਨੀ ਆ ਤੁਸੀਂ ਹਾਂਜੀ ਜਸਪਾਲ ਸਿੰਘ ਦੀ ਪਤਨੀ ਹੀ ਗਲਤ ਹੋਈ ਪਤਾ ਲੱਗਿਆ ਇਰਾਕ ਦੇ ਵਿੱਚ ਉਹ ਪਾਕਿਸਤਾਨ ਦੇ ਵੱਲੋਂ ਬੰਦਕ ਬਣਾਇਆ ਗਿਆ ਉਹਨਾਂ ਨੂੰ ਹਾਂਜੀ ਤੇ ਜਾਣਕਾਰੀ ਸਮਝ ਕਰੇਂ ਪੜੋਗੇ ਸਗੇ ਤੇ ਕੀ ਕੰਮ ਲਈ ਉਹਨੇ ਭੇਜਿਆ ਸੀਗਾ ਇਹ ਪਹਿਲੀ ਤਰੀਕ ਨੂੰ ਗਏ ਸੀਗੇ ਦੁਬਈ ਤੋਂ ਤੇ ਸਾਡੀ ਆਸਟ੍ਰੇਲੀਆ ਦੀ ਗੱਲ ਹੋਈ ਸੀ 18 ਲੱਖ ਰੁਪਏ ਅਸੀਂ ਦਿੱਤਾ ਸੀ ਲਾਣ ਨੂੰ ਆਸਟ੍ਰੇਲੀਆ ਵਾਸਤੇ ਆਸਟ੍ਰੇਲੀਆ ਦੀ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਕਿ ਇਰਾਨ ਦੇ ਸਟੇ ਆ ਕੁਝ ਘੰਟਿਆਂ ਲਈ ਇਰਾਨ ਦੇ ਵਿੱਚ ਉਹਨਾਂ ਨੂੰ ਬੈਂਕਰਾਂ ਨੇ ਉਪਯੋਗ ਕਰ ਲਿਆ ਸੀ ਖੜ ਲਿਆ ਸੀ ਤੇ ਹੁਣ ਉਹਨਾਂ ਨੂੰ ਤਾਂ ਪਤਾ ਕਿਦਾਂ ਲੱਗਿਆ ਕਿ ਇਰਾਨ ਦੇ ਵਿੱਚ ਫਸ ਗਏ ਆ ਇਹਨਾਂ ਦਾ ਫੋਨ ਆਇਆ ਸਾਨੂੰ ਤੜਕੇ ਦੇ 3:30 ਵਜੇ ਕੰਦੇ ਕਿ ਅਸੀਂ ਗਲਤ ਬੰਦਿਆਂ ਦੇ ਹੱਥ ਚੜ ਗਏ ਆ ਇਹ ਡੋਂਕਰ ਆ ਜੇ ਤੁਸੀਂ ਸਵੇਨ 18 ਲੱਖ ਰੁਪਇਆ ਨਾ ਪਾਇਆ ਤੇ ਇਹਨਾਂ ਨੇ ਸਾਨੂੰ ਮਾਰਨਾ ਕੁੱਟਣਾ ਬੋਲਦੇ ਆ ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ ਅਸੀਂ ਇਹੀ ਮੰਗ ਕਰਦੇ ਸਾਡਾ ਛੇਤੀ ਦਾ ਛੇਤੀ ਹੱਲ ਕਰਵਾਇਆ ਜਾਵੇ ਜਸਪਾਲ ਸਿੰਘ ਦੇ ਦੋ ਛੋਟੇ ਛੋਟੇ ਬੱਚੇ ਆ ਪਿੰਲੇ ਸਾਲਾਂ ਦੇ ਬੱਚੇ ਉਹਦੇ ਛੋਟੇ ਇੱਕ 3 ਮਹੀਨਿਆਂ ਦਾ ਤੇ ਇੱਕ 3.5 ਸਾਲ ਦਾ ਤੇ ਇੱਥੇ ਕੀ ਕੰਮ ਕਰ ਵਰ ਕੀ ਕਰਦੇ ਸੀਗੇ ਤੁਸੀਂ ਇੱਥੇ ਰੰਗ ਦਾ ਕੰਮ ਕਰਦੇ ਸੀ ਕਿਹੜਾ ਏਜੰਟ ਸੀਗਾ ਤੁਸੀਂ ਦੱਸਿਆ ਵੀ ਆਸਟ੍ਰੇਲੀਆ ਭੇਜਿਆ ਏਜੰਟ ਕਿਸ ਦਾ ਸੀਗਾ ਏਜੰਟ ਹਿਸ਼ਾਰਪਰ ਦਾ ਤੁਹਾਡੀ ਏਜੰਟ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਕੋਈ ਰਾਤ ਤੱਕ ਐਮ ਹੋਇਆ ਹਾਂਜੀ ਸਾਡੀ ਏਜੰਟ ਨਾਲ ਗੱਲਬਾਤ ਹੋਈ ਸੀ ਜਦੋਂ ਇਹਨਾਂ ਦਾ ਫੋਨ ਨਹੀਂ ਸੀ ਨਾ ਇਰਾਨ ਵਿੱਚ ਲੱਗਦਾ ਤੇ ਅਸੀਂ ਏਜੰਟ ਨੂੰ ਫੋਨ ਲਾਇਆ ਫਿਰ ਉਹ ਕਹਿੰਦੇ ਕਿ ਨੈਟਵਰਕ ਦੀ ਪ੍ਰੋਬਲਮ ਹੈ ਉੱਥੇ ਦੋ ਤਿੰਨ ਘੰਟੇ ਤੁਹਾਡੀ ਗੱਲ ਨਹੀਂ ਹੋਈ ਉਹਨਾਂ ਨਾਲ ਤਾਂ ਸਾਨੂੰ ਤੜਕੇ ਦੇ 3:30 ਵਜੇ ਫਿਰ ਉਧਰੋਂ ਡੌਂਕਰਾਂ ਨੇ ਫੋਨ ਲਵਾਇਆ ਇਹਨਾਂ ਤੋਂ ਗੱਲਬਾਤ ਇਹ ਆਪੇ ਹੀ ਕਰਦੇ ਸੀ ਜਿਸਪਾਲ ਹੋਣੇ ਡੌਂਕਰ ਆਪ ਕੋਈ ਗੱਲਬਾਤ ਨਹੀਂ ਸਿੱਖਾਉਂਦੇ ਇਹਨਾਂ ਦੇ ਕੋਲੋ ਜਿੱਦਾਂ ਕਹਾਂਦੇ ਸੀ ਉਸ ਤਰ੍ਹਾਂ ਹੀ ਇਹ ਕਹਿੰਦੇ ਸੀ ਹੁਣ ਤੁਸੀਂ ਉਹ ਪੈਸੇ ਪਾਤੇ ਆ ਜਾਂ ਪਾ ਰਹੇ ਆ ਕੀ ਤੁਸੀਂ ਅੱਗੇ ਨਹੀਂ ਅਸੀਂ ਪੈਸੇ ਨਹੀਂ ਪਾਏ ਜਿੱਪ ਪੇਂਡੀਆਂ ਸੀਗਾ ਪੈਸੇ ਫੜ ਕੇ ਪੇ ਜਾ ਸਕਾ ਤੁਹ ਹਾਂਜੀ ਕਿੰਨੇ ਪੈਸੇ ਲੱਗੇ ਤੁਹਾਡੇ ਕੋਲ ਸਾਡੇ 18 ਲੱਖ ਰੁਪਇਆ ਟੋਟਲ ਏਜੰਟ ਨੂੰ ਗਿਆ ਹੋਇਆ ਆ ਤੇ ਕਹਿੰਦੇ ਜਿੰਨਾ ਤੁਸੀਂ ਏਜੰਟ ਨੂੰ ਦਿੱਤਾ ਆ ਡੌਂਕਰ ਕਹਿੰਦੇ ਉਹਨੇ 18 ਦਾ 18 ਸਾਨੂੰ ਦੋ ਫੇ ਤੁਹਾਡੇ ਬੰਦੇ ਛੱਡਣੇ ਕੋਈ ਨਵਾਂ ਸਰ ਦਾ ਪ੍ਰਸ਼ਾਸਨ ਆਇਆ ਤੁਹਾਡੇ ਘਰੇ ਨਹੀਂ ਕੋਈ ਨਹੀਂ ਆਇਆ ਕੋਸਾਰ ਲੈਣ ਕੋਈ ਆਇਆ ਕੋਈ ਨਹੀਂ ਹੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਸਰਕਾਰ ਤੋਂਸੀਂ ਇਹੀ ਮੰਗ ਕਰਦੇ ਆ ਵੀ ਅਸੀਂ ਉਹਨਾਂ ਦੇ ਇੰਡੀਆ ਦੇ ਹੈਗੇ ਆ ਤੇ ਉਹ ਸਾਡੀ ਛੇਤੀ ਤੋਂ ਛੇਤੀ ਇਹ ਬੇਨਤੀ ਕਬੂਲ ਕਰਨ ਸਾਡੇ ਮੁੰਡੇ ਸਾਡੇ ਭਮੇ ਘਰੇ ਲਿਆ ਦੇਣ ਇੰਡੀਆ ਹੀ ਲਿਆ ਦੇਣ ਸਾਨੂੰ ਕੋਈ ਬਾਤ ਤੂ ਲੋੜ ਨਹੀਂ ਤੇ ਪਤਾ ਲੱਗਿਆ ਕਿ ਨਾਨ ਸੰਗਰੂਰ ਤੇ ਹੁਸ਼ਿਆਰ ਪਰ ਤੁਹਾਡੀ ਇੱਕ ਮੁੰਡਾ ਫਸਿਆ ਆ ਤੇ ਪਤਾ ਲੱਗਿਆ ਸੰਗਰੂਰ ਜਿਹੜਾ ਮੁੰਡਾ ਫਸਿਆ ਹੈ ਤੁਹਾਡੇ ਕੋਲ ਰਿਸ਼ਤੇਦਾਰੀ ਵਿੱਚ ਹੋਇਆ ਨੇ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਉਹਨਾਂ ਨਾਲ ਅਲੱਗ ਚੋਂ ਆ ਦੁੱਧ ਹੁਣ ਸਾਡੀ ਰਿਸ਼ਤੇਦਾਰੀ ਬਣੀ ਜਦੋਂ ਮਤਲਬ ਉਹ ਇਕੱਠੇ ਘੁੰਮਣ ਫਿਰਨ ਲੱਗੇ ਇੱਕ ਦੂਜੇ ਦੀ ਜਾਣਕਾਰੀ ਹੋਈ ਤਾਂ ਹੁਣ ਥੋੜਾ ਜਿਹਾ ਜਾਣ ਪਛਾਣ ਹੋਈ ਤਾਂ ਪਹਿਲਾਂ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਸੀ ਜਿਹੜੇ ਦੋ ਮੁੰਡੇ ਆ ਉਹ ਇੰਡੀਆ ਤੋਂ ਡਾਇਰੈਕਟ ਗਏ ਸੀ ਇਰਾਨ ਨੂੰ ਉਹਨਾਂ ਦੀ ਫੋਟੋ ਸਾਨੂੰ ਦਿਖਾ ਸਕਦੇ ਜਿਹੜੇ ਗਏ ਸੀ ਜਿਸਪਾਲ ਜੀ ਮੋਬਾਈਲ ਦੇ ਵਿੱਚ ਫੋਟੋ ਹਾਂਜੀ ਜਿਸਪਾਲ ਸਿੰਘ ਜੀ ਫੋਟੋ ਦੇ ਸਕਦਾ ਹਾਂਜੀ ਮਤਲਬ ਜੀ ਆਪਣਾ ਨਾਮ ਦੱਸੋ ਬਿਲਕੁਲ ਕੀ ਪਤਾ ਲੱਗਿਆ ਤੁਹਾਡਾ ਬੇਟਾ ਈਰਾਨ ਦੇ ਵਿੱਚ ਫਸਿਆ ਹੈ ਕਿਦਾਂ ਜਾਣਕਾਰੀ ਸਮਝੀ ਕਰਿਓ ਕੀ ਗਲਤ ਹੋਈ ਹੈ ਹਾਂਜੀ ਸਰ ਇਹ ਤਾਂ ਸੋਚਦੇ ਵੀ ਇਹਨੂੰ ਜਾਣ ਜਿੰਨੇ ਕਰਿਆ ਤੇ ਇੱਕ ਮਹੀਨਾ ਹੈ ਕਿ ਨਹੀਂ ਘਰੀ ਕਿ ਨਹੀਂ ਕੋਈ ਉਥੋਂ ਜਾਣ ਜਿੰਨੇ ਸਟੇਰੀਆ ਦਾ ਮਾਮਲਾ ਤਾਂ ਉਹ ਸਟੇਰੀਆ ਤੇਰਾ ਬਣਾਦਾ ਹੈ ਚਲੋ ਠੀਕ ਹੈ ਨੰਸ ਉਹਨੂੰ ਬੱਚੇ ਨੇ ਦੱਸਿਆ ਉਹ ਮੇਰੇ ਸਟੇਰ ਗਿਆ ਤਾਂ ਭੱਜਦਾ ਆ ਗਿਆ ਉੱਥੋਂ ਜੀ ਉਹਨੇ ਇੱਕ ਇਹਦਾ ਉਹਨੇ 25 ਤਰੀਕ ਦੀ ਟਿਕਟ ਕਰਵਾਈ ਤੇ ਨਾਲ 3 ਦੀ ਕਰਵਾਈ ਜਿਹੜਾ ਅੱਧੇ ਕਰਵਾ ਲਈਆਂ ਫੇਰ ਉਹਨੇ ਉਹ ਮੈਸੇਜ ਕਰਤੀ ਉਹਨੇ ਕਿ 2 ਨੰਬਰ ਦੀ ਟਿਕਟ ਕਰਵਾ ਲਈ 2 ਨੰਬਰ ਦੀ 25 88 12 ਉਹਨੇ ਪਹੁੰਚਾਤਾ ਰਾਮ ਜੀ ਬੜੇ ਖੇਨਾਂ ਲੈ ਕੇ ਉੱਥੇ ਬੱਚੇ ਦਾ ਫੋਨ ਆਇਆ ਕਹਿੰਦਾ ਮੈਂ 에어ਪੋਰਟ ਤੇ ਪਹੁੰਚ ਗਿਆ ਸੇ ਇਸ ਰਾਮ ਤਾਂ ਠੀਕ ਠਾਕ ਹੈ ਮੈਂ ਕਿਹਾ ਪੁੱਤਰ ਉਹ ਤੇ ਮਿੱਟੀ ਖਾ ਲਈ ਇਹਦਾ ਮੰਮੀ ਵੀ ਨਹੀਂ ਮੈਂ ਕੋਈ ਯਾਦ ਆਇਆ ਮੈਂ ਬਰੈਡਰ ਜਿਆ ਮੈਂ ਖਾਲਾ ਜੀ ਅੰਦਰ ਤੋਂ ਹੁੰਦੇ ਆਣੇ ਕਹਿੰਦਾ ਸੀ ਇਕੱਠਿਆਂ ਨੇ ਕਹਿੰਦਾ ਜਾਣਾ ਇੱਥੇ ਸਾਡੀ ਬੈਟ ਇਕੱਠੇ ਆ ਗਈ ਆ ਮੁੜ ਕੇ ਸਾਡੇ ਨਾਲ ਗੱਗਾ ਦੇ ਨਹੀਂ ਬਾਅਦ ਵਿੱਚ ਫੋਨ ਆਇਆ ਕਹਿੰਦਾ ਉਹਦੇ ਨੈਟ 'ਚ ਖਰਾਬੀ ਆ ਤੁਸੀਂ ਕਹਿੰਦਾ ਵੀ ਕੋਈ ਗੱਲ ਬਾਤ ਟੈਨਸ਼ਨ ਨਾ ਕਿਉਂ ਕੋਈ ਠੀਕਾ ਨਾ ਕਰੇ ਵੀ ਨੈਟ 'ਚ ਖਰਾਬੀ ਖੋਲੀ ਲੱਗਣਾ ਚਲੋ ਠੀਕ ਆ ਕਦੀ ਵੀ ਕੋਈ ਨੂੰ ਕਹਿੰਦਾ ਵੀ 10 ਲੱਖ ਰੁਪਈਆ ਮੈਨੂੰ ਹੁਣੇ ਹੀ ਪਾ ਦੇ ਕਹਿੰਦਾ ਛੇਤੀ ਦੇ ਛੇਤੀ ਲੱਖ ਦੇ ਲੋੜ ਆ ਮੈਨੂੰ ਇੱਥੇ ਪੈਸੇ ਜਿਆਦਾ ਲੱਗਣੇ ਅਸੀਂ ਉਹ ਵੀ ਪਾਤਾ ਤਾਂ 10 ਲੱਖ ਰੁਪਈਆ 18 ਲੱਖ ਪੂਰਾ ਕਰਵਾ ਆ ਜਿਆ ਮੋੜ ਕੇ ਦੂਹੋਂ ਕੋ ਜੇ ਮੁੰਡੇ ਦੀ ਥਾਲ ਆਈਆ ਕਹਿੰਦਾ ਤੂੰ ਜੈਟ ਫੁੰਦਾ ਰੱਖੋ ਸਾਰੇ ਜਗਦੇ ਰਹੋ ਬੀ ਜ਼ਰੂਰੀ ਮੈਂ ਤਾਂ ਗੱਲ ਕਰਨ ਤੁਹਾਡੀ ਚੋਰਮ ਚੇਨ ਨੂੰ ਉਹ ਜੀ ਫੋਨ ਆ ਗਿਆ ਕਹਿੰਦਾ ਮੰਮੀ ਸਾਨੂੰ ਕਰਨਾ ਹੈ ਭਗਾਰ ਦੇ ਆ ਤੇ ਤੁਸੀਂ ਕਹਿੰਦੇ ਵੀ 18 ਲੱਖ ਜਵੇ ਨੂੰ ਜਿੱਥੋਂ ਵੀ ਮਰਜੀ ਇਕੱਠਾ ਕਰਦੇ ਸਾਡੇ ਨੂੰ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ ਚਲੋ ਅਸੀਂ ਫਿਕਰ ਚ ਪੈ ਗਏ ਯਾਰ ਤੇ ਨੂੰ ਫੋਨ ਲਾਇਆ ਚੱਲ ਗਿਆ ਕਿ ਤੇਰੀ ਗੱਡੀ ਲੈ ਕੇ ਉੱਥੇ ਜਾਣ ਤੇ ਮੋਰੇ ਆ ਗਿਆ ਤੋਂ ਉਹਦੇ ਸਾਡੇ ਕੋਲ ਜਾਣ ਤੇ ਰਿਹਾ ਯਾਰ ਸਾਨੂੰ ਕਹਿੰਦਾ ਤੁਸੀਂ ਬੇਟੇ ਇਹ ਕਰਵਾਦਾ ਰੋ ਆਂਦੀ ਮੇਰਾ ਅੱਜ ਤੁਹਾਡੇ ਮੁੰਡੇ ਜੀ ਆਉਂਦਾ ਹੈ ਉਹ ਜਾਨੂ ਕੋਲੇ ਖਾਦੇ ਕੇ ਜਾਂਟ ਹੱਥੋਂ ਨਿਕਲ ਗਿਆ ਸਾਡੇ ਮੁਰਕੇ ਸਾਡੇ ਬੱਚਿਆਂ ਦੇ ਉਹ ਵੀਡੀਓ ਕਾਲ ਕੋਟ ਮਾਰਦੀ ਕਿਤੇ ਦੂਰੇ ਪੁਰੇ ਹਾਲ ਕਰਦੇ ਢੂਨਾ ਥੂਨਾ ਚੋਦਾ ਤੱਕ ਲੱਗੇ ਬੋਲ ਕੇ ਖਾਫ ਕਰਦੇ ਸਾਡੇ ਬੱਚੇ ਤੱਤ ਜਾਨ ਤੇ ਜਿਹੜੇ 18 ਲੱਖ ਪਾਏ ਸੀ ਕਿਹਨਾਂ ਦੇ ਖਾਤੇ ਚ ਪਾਏ ਸੀ ਅਜੀ ਕੈਸ਼ ਦੇ ਕੇ ਆਏ ਸੀ ਤਾਂ ਸਿਰਫ ਹੀ ਗਸਤੀ ਦਾ ਕਿਹੜੇ ਜਣ ਤੋਂ ਪਾਏ ਸੀ ਏਜੰਟ ਕਿੱਥੇ ਦਾ ਸੀਗਾ ਏਜੰਟ 6000 ਪਰਦਾ ਸੀ ਨਹੀਂ ਜਾਂਦੇ ਮੁਰਕੇ ਅਸੀਂ ਰੋੜੀ ਕੋਲ ਵੀ ਗਏ ਉਨੇ ਐਸਐਸਪੀ ਨੂੰ ਫੋਨ ਕੀਤਾ ਕਹਿੰਦਾ ਮੈਂ ਬੱਚੇ ਤੁਹਾਡੇ ਕੋਲ ਮਾਂ ਪੁੱਤ ਭੇਜਦਾ ਨੇ ਤਰਖਾਸ ਕੰਦਾ ਲੈ ਰਿਓ ਕਿ ਇਹ ਕੋਈ ਨੀ ਕਾਰਵਾਈ ਹੋਣੀ ਬੰਨੇ ਨੇ ਬੱਚੇ ਚ ਨਾਣੇ ਪੇਮੈਂਟ ਦੇ ਕੇ ਜਿਹਦਾ ਖਾਸ ਉਸੇ ਦਿਨ ਦੀ ਆ ਜਾ ਕੇ ਮੜ ਕੇ ਤਾਂ ਡੀਐਸਪੀ ਸੱਜਿਆ ਕਹਿੰਦਾ ਦੇਖਿਆ ਸਾਹਿਬ ਨੂੰ ਦੇਖ ਕੇ ਕਹਿੰਦਾ ਮੈਂ ਤੁਹਾਡੀ ਮਾਰਸ਼ਿਆਰ ਫਰਨ ਕਰਦਾ ਵੇ ਇੱਥੇ ਨੀ ਚੱਲਣਗੇ ਤਰਖਾਸ ਤੋਂ ਜਾਂ ਤਿਲੰਦਰ ਤੋਂ ਚਲੋ ਅਸੀਂ ਉੱਥੋਂ ਵੀ ਆ ਗਏ ਉਹੀ ਸਾਡੀ ਸਰਕਾਰ ਨੇ ਸਾਡੀ ਗੋਈ ਸੁਣਾਈ ਵੀ ਕੀਤੀ ਹੈਗੀ ਆ ਸਾਡੇ ਬੱਚੇ ਹੱਥ ਬੰਨ ਕੇ ਬੇਨਤੀ ਸਰਕਾਰ ਨੂੰ ਸਾਡੇ ਬੱਚੇ ਸਾਹਮਣੇ ਮਿਲਣੇ ਚਾਹਦੇ ਸਾਡੇ ਬੱਚੇ ਚ ਡਾ ਲਾ ਚਾ ਜਿਵੇਂ ਤੁਸੀਂ 18 ਲੱਖ ਦੀ ਗੱਲ ਕਰਦੇ ਹੋ ਕਿਵੇਂ ਜਿਵੇਂ ਹੁਣ ਉਹ 18 ਹੋਰ ਮੰਗਦੇ ਆ ਤੁਹਾਡੀ ਟੋਟਲ ਕਿੰਨੇ ਲੱਖ ਦੀ ਗੱਲ ਹੋ ਇਸ ਅਸਟ੍ਰੇਲੀਆ ਪਹਚਾਣ ਤੋਂ 18 ਲੱਖ ਦੀ 18 ਹੁਣ ਡੋਂਕਰ ਪਾਕਿਸਤਾਨ ਦੇ ਕਹਿੰਦੇ 18 18 ਪੂਰਾ ਅਸੀਂ ਲੈਣਾ 18 18 ਤੁਹਾਡੇ ਨਾਲ ਕੋਈ ਡੋਂਕਰ ਨਾਲ ਕੋਈ ਗੱਲਬਾਤ ਹੋਈ ਜਾਂ ਤੁਹਾਡੇ ਨਾਲ ਉਹ ਨਹੀਂ ਕਰਦੇ ਤੁਹਾਡੇ ਮੁੰਡਿਆ ਕੋਲ ਕਰਾਦੇ ਕੰਨਾ ਫੋਨ ਆਪਣੇ ਹੱਥ 'ਚ ਰੱਖਦੇ ਹੁਣ ਆਪ ਨੂੰ ਬੁਲਾਉਂਦੇ ਆ ਬਸ ਰਿਪੋਰਟ ਦੇ ਮਾਰਦੇ 18 ਲੱਖ 55 ਕਰਦੇ 18 ਕਰਾਂਦਾ ਕਮਾ ਇਹ ਕਿੰਨੇ ਬੱਚੇ ਤੁਹਾਡੇ ਬੱਚੇ ਤਿੰਨ ਬੱਚੇ ਕਧੂਰੀ ਦਾ ਆ ਪਿਹਾਰ ਪਰਦਾ ਸਾਡੇ ਨਾਲ ਗੱਲ ਹੋਈ ਤਾਂ ਇਹ ਤਾਂ ਸਪਾਲ ਦਾ ਪਤਾ ਲੱਗੇ ਵਿਆਹ ਵੀ ਹੋਇਆ ਜਸਪਾਲ ਦਾ ਪਤਾ ਲੱਗਿਆ ਸਪਾਲ ਦਾ ਵਿਆਹ ਹੋਇਆ ਹੈ ਕਿ ਤਿੰਨ ਸਾਲ ਦਾ ਬੱਚਾ 3.5 ਸਾਲ ਦਾ ਹੈ ਇੱਕ ਅਰ ਸ ਤੇ ਨਾ ਵੀ ਨਾ ਦਾ ਬੱਚਾ ਇੱਥੇ ਕੀ ਕੰਮ ਕਰਦਾ ਸੀ ਜਸਪਾਲ ਕੰਮ ਇੱਥੇ ਦਿਹਾੜੀ ਕਰਦਾ ਸੀ ਰੰਗ ਦਾ ਕੰਮ ਕਰਦਾ ਸੀਗਾ ਜਿਹੜਾ 18 ਲੱਖ ਤੁਸੀਂ ਦਿੱਤਾ ਹੈ ਕੋਲ ਸੀ ਕਿ ਫੜ ਕੇ ਦਿੱਤਾ ਜਾਂ ਨਹੀਂ ਨਹੀਂ ਸਾਡੇ ਕੋਲ ਰਸੀਦਾਂ ਪਈਆਂ ਬੈਂਕਾਂ ਦੇ ਕਾਟੂ ਮਾ ਲਈਆਂ ਕਿ ਤੇ ਵਿਆਜੂ ਬੜਿਆ ਪੰਜ ਤੇ ਕੋਈ ਕੋਲ ਕਿਸੇ ਕੋ ਕੋਲ ਲਿਆ ਸਾਡੇ ਕੋਲ ਜ਼ਾਮ ਪਉ ਤੇ ਪੇਰ ਸਿੱਧਾ ਪੈਨੇ ਤੇ ਦੇ ਇਹੋ ਜਿਹੇ ਝਾਂਟੇ ਆ ਤੁਹਾਡੀ ਕੋਈ ਗੱਲ ਹੋਈ ਅੱਜਕੱਲ ਦੇ ਵਿੱਚ ਕੋਈ ਝਾਂਟਨਾ ਨਾ ਮੁੰਡਿਆਂ ਦੀ ਹੁੰਦੀ ਗੱਲ ਬਸ ਉਹ ਵੀ ਬਸ ਮੁੰਡਿਆਂ ਟਰਾਵੇ ਜਿੰਨ ਤੱਕ ਕਿ ਤੁਸੀਂ ਐਦਾ ਕਰਵਾਤੀ ਤੁਹਾਡੇ ਬੱਚਿਆਂ ਨੂੰ ਕੁਝ ਵੀ ਕਰ ਸਕਦੇ ਕਹਿੰਦਾ ਹੋ ਸਰਕਾਰ ਦੇ ਵੱਲੋਂ ਤੁਹਾਡੀ ਕੋਈ ਸਰ ਲੈ ਕੇ ਕੋਈ ਫੋਨ ਆਇਆ ਤੁਹਾਨੂੰ ਕੋਈ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਪਹੁੰਚੇ ਨਹੀਂ ਸਾਡੇ ਕੋਈ ਨਹੀਂ ਪਹੁੰਚੇ ਕੋਈ ਸਾਡੀ ਮਦਦ ਨਹੀਂ ਕੀਤੀ ਜੀ ਸਰਕਾਰ ਨੂੰ ਆਦੇ ਹੱਥ ਬਨ ਕੇ ਬੇਨਤੀ ਸਾਡੇ ਬੱਚੇ ਸਾਨੂੰ ਮਿਲਾ ਦੇ ਜੀ ਨਾ ਤੁਸੀਂ ਵਾ ਪਰੇ ਜਿਹੜਾ ਸਾਡੇ ਰੋਟੀ ਵੀ ਨਹੀਂ ਲੰਘਦੀ ਇਹ ਬੱਚੇ ਹਰ ਸੁਣ ਕੇ 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ ਫੀਸ ਸਰਦ ਅਨਸਾਰ ਘਟੇ ਹੋਏ ਸਿਰ ਇੱਕ ਦਿਨ ਦੇ ਵਿੱਚ ਸ਼ਰਤੀਆਵਾ ਜਾਣਗੇ ਫੋਨ ਕਰੋ 98763 79499 98763 794